ਸੁੱਖ ਮੱਖੀ ਦੀ ਮੇਰੇ ਮਿੱਤਰੋ, ਆਓ ਪਹਿਲੀ ਰੇਡ, ਪ੍ਰਭ ਢਿੱਲੋਂ ਨਾਲ ਮੁਕਾਬਲਾ ਹੋ ਗਿਆ। ਮੱਖਣ ਪ੍ਰਭ, ਮੱਖਣ ਪ੍ਰਭ, ਮੱਖਣ ਤੇ ਪ੍ਰਭ, ਆਓ ਟੱਕਰ ਸਿਰੇ ਦੀ ਹੈ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮਤਲਬ ਛਲਕੇ ਵਾਲਾ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਜੌਹਲ ਰਾਜੋਕੇ ਤੇ ਅੱਜ ਤੁਹਾਨੂੰ ਮੈਚ ਦਿਖਾਉਂਦੇ ਆ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ। ਤੇ ਸਾਰੇ ਜਾਣੇ ਵੀਡੀਓ ਨੂੰ ਪਿਆਰ ਦਿਆ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਸਾਰੇ ਜਾਣੇ ਵੀਰ। ਫਿਰ ਆਪਣਾ ਹੌਲੀ ਹੌਲੀ ਇੱਦਾਂ ਅੱਗੇ ਚੈਨਲ ਗਾਂਹ ਜਾਊਗਾ।
ਗਰਮ ਗਰਮ ਹੁੰਦੇ ਆ, ਇਹਨਾਂ ਲਾਉਣਾ ਬੜਾ ਹੈ।
ਇੰਜਨ ਭਖਿਆ ਹੁੰਦਾ ਉਦੋਂ।
ਇੰਜਨ ਭਖਿਆ ਹੁੰਦਾ ਇਹਨਾਂ ਦੇ ਬਾਅਦ ਬਾਅਦ ਮੂੰਗੀਆਂ ਸੁੱਟਣੀਆਂ ਸਾਰੀਆਂ ਤਾਂ ਨੂੰ।
ਐਨੇ ਕਹਿਣਾ ਭਾਵੇਂ ਮਿਰਜ਼ਾ ਲੱਗਦਾ ਜਿਤਨਾ ਮਰਜ਼ੀ ਝੋਨਾ ਲਾ ਇਹਦੇ।
ਹਾਂ, ਕੋਈ ਚੱਕਰ ਵੀ ਨਹੀਂ।
ਚੱਲ ਭਰਾਵਾ, ਮੈਂ ਨਾ ਮਹਾਰਾਜ ਗੁਰਬਾ ਸੱਟ ਨਾ ਲਾ ਲਵੇ ਕਿਸੇ ਦੇ, ਮਾੜਾ ਖੇਡਦੇ ਉਹ ਚੰਗਾ।
ਹਾਂ ਭਲਵਾਨ ਜੀ। ਹੂੰ, ਸਹੀ ਗੱਲ।
ਉਹ ਵੈਸੇ ਬਾਕੀ ਪਲੇਅਰਾਂ ਨੇ ਗਲਤੀਆਂ ਕਰਕੇ ਵੀ ਕੁਝ ਲੱਗਦੀ, ਹੁਣ ਮੇਰੀ ਆਪਦੀ ਗਲਤੀ ਕਰਕੇ ਮੈਂ ਵਧਾਣ ਵਧਾਇਆ।
ਹੂੰ
ਜਦੋਂ ਆਪਾਂ ਰੈਸਟ ਨਹੀਂ ਕਰਦੇ, ਮੈਚ ਖੇਡੀ ਜਾਂਦੇ, ਉਦੋਂ ਔਖਾ ਜਾਂਦਾ।
ਹੂੰ,
ਮੈਂ ਇਹ ਸਲਾਹ ਦਿੱਤੀ, ਮੈਚ ਖੇਡੋ ਖੇਡੋ ਚੰਗਾ, ਪਰ ਖੇਡੋ ਇੱਕ ਦੋ ਮੈਚ ਹਫਤੇ 'ਚ।
ਸਹੀ ਗੱਲ ਆ ਯਾਰ, ਹੁਣ ਇਹੋ ਜਿਹੀ ਗਰਮੀ ਹੈ ਯਾਰ, ਕਿੱਦਾਂ ਗਰਮੀ ਪੈਂਦੀ ਆ ਨਾ, ਤੇ
ਡੇਲੀ ਮੈਚ ਡੇਲੀ। ਸੱਟ ਪਿੱਛੇ ਪਾ ਦਿੰਦੀ ਆ।
ਸਹੀ ਗੱਲ ਆ।
ਹੁਣ ਦੇ ਬੰਦਿਆਂ ਦੇ ਊਂ ਹੀ ਪਾਣੀ ਮੋਸ ਸੁੱਕਿਆ ਪਿਆ, ਕੁੜੀਆ ਮੁੜਕਾ ਨੀ ਕਿਸੇ ਨੂੰ ਆਉਂਦਾ ਮੈਨੂੰ ਲੱਗਦਾ ਐਸਾ ਇਹੋ ਜਿਹੀ ਗਰਮੀ 'ਚ।
ਸਹੀ ਗੱਲ।
ਤੇ ਹੁਣ ਜਦੋਂ ਮੈਚ ਜਾਂਦੇ ਉਦੋਂ ਕਿਤੇ ਮੁੜਕਾ ਮਾਸਾ ਆਉਂਦਾ ਬੰਦਾ, ਪਾਣੀ ਤੇ ਉਹ ਬੰਦੇ ਦਾ ਮੁੱਕਾ ਹੁੰਦਾ ਤੇ ਉੱਤੋਂ ਕੁੜੀਆ ਧਰਤੀ ਸੇਕ ਮਾਰਨ ਦੀ ਥੱਲਿਓਂ।
ਹਾਂ, ਸਹੀ ਗੱਲ। ਹੂੰ, ਆ ਲੋ ਹੀ ਵਗਦੀ ਜਿਹੜਾ ਕਿ।
ਬਹੁਤ ਜ਼ਿਆਦਾ ਗੁਰੂਆ।
ਹੂੰ
ਮੈਂ ਨਾ ਦੁਪਹਿਰੇ ਮੈਂ ਨੀਂਦ ਆਉਂਦੀ ਕੋਈ ਵੇਰ ਕੇ ਜੱਟਾ,
ਬੜੀ ਬੜੀ ਨੀਂਦ ਆਉਂਦੀ ਕਿਤੇ।
ਹੂੰ
ਤੇ ਨਹੀਂ ਤਾਂ ਮੈਂ ਨਾ ਅੱਗੇ ਸੌਂਦਾ ਨਹੀਂ ਹੁੰਦਾ। ਮੈਨੂੰ ਪਹਿਲਾਂ ਜਦੋਂ ਨਵਾਂ ਖੇਡਣ ਲੱਗਾ ਨਾ, ਮੈਨੂੰ ਇੰਨਾ ਚਾਅ ਹੁੰਦਾ ਸੀ, ਮੈਂ ਸਵੇਰ ਤੋਂ ਕਦੇ ਸੌਂ ਕੇ ਨਹੀਂ ਵੇਖਿਆ ਦੁਪਹਿਰੇ ਕਿ ਇਹਨਾਂ।
ਹੂੰ।
ਪੈਂਤੀ ਛੱਤੀ ਸੌ ਪੈਂਤੀ ਅਲੱਗ ਅਲੱਗ ਰੇਟ ਆ।
ਛੱਤੀ ਸੌ ਆ।
ਹਾਂ,
ਮੰਗਦੇ ਚਾਰ ਹਜ਼ਾਰ ਅਸੀਂ ਰੇਟ ਬੰਦ ਪਿੰਡ ਛੱਤੀ ਸੌ ਮੰਨਿਆ ਹੋਇਆ।
ਸਾਡੇ ਆਪਣੇ ਛੱਤੀ ਸੌ ਆ। ਆ ਛੱਤੀ ਸੌ ਇੰਨਾ ਕੀ ਹੈ?
ਮੈਂ ਤਾਂ ਉਧਰ ਨੂੰ ਗਿਆ ਸੀ ਚੌਲਾਂ
ਦਲੇਰ ਹੈਗੇ ਆ। ਕੌਣ ਆ ਗਿਆ?
ਗੁਰਦਿੱਤ।
ਨਹੀਂ ਭਵਾਨ, ਮੈਂ ਤਾਂ ਨਾ ਮਹੀਨਾ ਕੋ ਜਿਹੜਾ ਜਲੰਧਰੋਂ ਡਾਕਟਰ ਆਉਂਦਾ ਹੁੰਦਾ ਸੀ ਇੱਥੇ, ਮੇਰਾ ਤਾਂ ਉਹਦੇ ਕੋਲ ਰਹਿ ਵੀ ਗਏ।
ਇਹ ਤੇਰੇ ਕਾਰੇ ਨਵੇਂ ਸਾਰੇ।
ਤੁਸੀਂ ਵੀ ਹੈਗੇ ਦੇ ਵਿੱਚ ਟਾਂਕੇ ਖੋਲੇ ਸੀ ਨਾ ਉਦੋਂ ਹੀ ਮੋਢੇ ਤੇ ਐਕਸਰੇ ਕਰਾ ਦਿੱਤੀਆਂ ਮੈਨੂੰ।
ਮੈਂ ਕਿਹਾ ਨੌ ਟਿੰਕੇ ਸੀ ਉਹਦੇ ਲੱਗੇ ਸਾਡੇ ਸਾਹਮਣੇ, ਤੇ ਤਰਤਾਲੀ ਦਿਨਾਂ ਬਾਅਦ ਸਾਡੇ ਲਾਗੇ ਗਰਾਊਂਡ 'ਚ ਮੇਰੇ ਸਾਹਮਣੇ ਡਿੱਗਾ ਸੀ ਉਹ।
ਐਡੀ ਸੀਖ।
ਓ ਯਾਰ ਤੂੰ ਇੱਧਰ ਹੋ ਕੇ ਉਦਾਂ।
ਹੈਗਾ ਬੱਬੂ ਭਿੰਡਰ, ਮੰਗੀ, ਸੋਨਾ ਮੰਦਰ ਰੋਡ ਵਾਲਾ, ਸਾਰੇ ਹੀ ਸਾਰੇ ਵਧੀਆ। ਇਹ ਹੁਣ ਦੁਨੀਆ ਨੂੰ ਨਹੀਂ ਪਤਾ ਚੱਲਦਾ ਜਾਫੀ ਹੈਗਾ,
ਸਤਾਰਾਂ ਦੀ ਗੱਲ, ਮੈਂ ਤੇ ਮੈਂ ਤੇ ਮੈਂ ਤੇ ਨਿਰਮਲ ਜਾਣਦਾ
ਕਹਿਣ ਨਾਲ ਨਹੀਂ ਕੁਛ ਹੁੰਦਾ,
ਆਂਦਾ ਭਾਂ ਜੀ ਤੁਸੀਂ ਤਾਂ ਭਾਂ ਜੀ ਤੁਸੀਂ ਮੇਰਾ ਨਾਂ, ਮੈਂ ਕਿਹਾ ਭਰਾਵਾ ਮੈਂ ਜ਼ਿੰਦਗੀ ਨਾ ਇਹੋ ਜਿਹਾ ਕੰਮ ਫੁੱਦੂ ਕੀਤਾ, ਨਾ ਹੀ ਕਿਸੇ ਦਾ ਕਰਾਂਗੇ। ਨੀਟੂ ਆਂਦਾ ਦਾ ਗੁਰੂ
ਕਹਿਣ ਨਾ ਕਿਸੇ ਦਾ ਘਰ ਦੀਵਾ ਜਗਦਾ ਭਰਾਵਾ।
ਕਿੱਪਿਆ ਤੁਰ ਗਏ ਮੇਰੇ ਵੀਰ।
ਅਸੀਂ ਪਾਪ ਕਿਉਂ ਲਈਏ?
ਕਬੂਤਰ ਤੋਂ ਇੰਨੇ ਇੰਨੇ ਕਬੂਤਰ ਤੁਰੇ ਜਾਂਦੇ ਜੇ ਕੋਈ ਪਲੇਅਰ ਚੱਲ ਜੂ ਤੇ ਮਾੜੇ ਆ।
ਇੱਧਰ ਆ, ਗੱਡੀ ਕੱਢਦੇ ਆ। ਜੇ ਕੋਈ ਪਲੇਅਰ ਚੱਲ ਜੂ ਸਾਨੂੰ ਮਾੜਾ ਯਾਰ,
ਹੈਪੀ ਹਾਂ ਐਤਕੀ ਕਾਲਜ ਚਾੜ ਗੱਡੀ ਦੇ
ਕੋਈ ਸਾਡਾ ਕੋਈ ਸਾਡਾ ਮੱਝ ਦਾ ਨਿੱਕਾ ਜਾਊ ਕਿਤੇ ਦੁੱਧ ਹੀ ਤੱਤਾ ਕਰਾ ਲਾਂਗੇ, ਕੋਈ ਬਾਹਰ ਬਾਹਰ ਲੱਖਾਂ ਵਿਖਾਊ, ਇਹ ਗਾਲ ਗੁਲ ਕੱਢ ਕੇ ਤੇ ਦੁੱਧ ਹੀ ਤੱਤਾ ਕਰਾ ਲਾਂਗੇ ਕਿਤੇ ਰਾਤ ਨੂੰ।
ਕਿਤੇ। ਆਹੋ ਰੇ ਜਿਹਦਾ ਸਫਾਈ ਤੇ ਕਰਾ ਲਾਂਗੇ ਸਾਰੀ ਜਿਹੜੀ ਹੁੰਦੀ ਨਹੀਂ ਉੱਥੇ, ਜਿਹਦੇ ਕਰਕੇ ਲੜਾਈ ਹੁੰਦੀ ਆ।
ਹੈ।
ਲਾਉਣੀ ਕਿਸੇ ਨੇ?
ਨਹੀਂ ਭਲਵਾਨ ਜੀ, ਸਾਡੀ ਇੰਨੀ ਮਿਹਨਤ ਨਹੀਂ ਗੀ, ਅਸੀਂ ਇੱਥੇ ਥੱਕ ਗਏ ਤੇ ਬਾਅਦ ਵਿੱਚ ਨਹੀਂ ਜੇ ਕੋਈ ਕਰਦਾ।
ਮਿਹਨਤ ਵਾਲਾ ਕੰਮ ਤਾਂ ਨਹੀਂ ਆ ਇਹ, ਤੇ ਉਹ ਕੰਮ ਜਦੋਂ ਸਮਾਂ ਭਲਵਾਨ ਨਵਾਂ ਨਵਾਂ ਗਿਆ ਸੀ ਉਧਰ, ਆਪਾਂ ਕੱਪ ਨੂੰ ਖੇਡਣ ਸਮਾਂ ਨਾਲ ਗਿਆ, ਕਿਉਂਕਿ ਦੋ ਕੁ ਮਹੀਨੇ ਉਧਰ ਰਹਿ ਕੇ ਆਇਆ ਕਪੂਰਥਲੇ।
ਹੈਂ, ਹਾਂਜੀ,
ਗੱਡੀ ਕੋਈ ਕੱਢ ਦਿੰਦੇ ਆ। ਓਏ ਆਇਓ ਓਏ ਪੀਰੋ।
ਜਦੋਂ ਇੱਧਰ ਆਇਆ ਕਹਿੰਦੇ ਮੈਂ ਖੇਡਣ ਆਇਆ ਤੇ ਉਧਰ ਦੇ ਹਿਸਾਬ ਨਾਲ ਵਾਰਮ ਅਪ ਹੋਣ ਲੱਗ ਪਿਆ। ਜਦੋਂ ਦੋ ਏਕਰੀਆਂ ਨੂੰ ਗਿਆ, ਏਕਰੀ ਵਾਪਸ ਆਇਆ, ਤੀਜੀ ਵਾਰੀ ਫੇਰ ਤੁਰ ਪਿਆ। ਜਾਣ ਵਾਂਗ ਯਾਰ ਤੂੰ ਜਫਾ ਚੁੱਕੂ ਬਣਾ ਭਾਈ ਭਾਈ ਥੱਕ ਜਾਣਾ,
ਉਹ ਗੱਲ ਆ।
ਫੇਰ ਤੁਰ ਜਾ। ਉਦੋਂ ਕਿਤੇ ਉਹਨੂੰ ਨਵਾਂ ਨਵਾਂ ਪਤਾ ਲੱਗਾ ਸੀ।
ਸੂਰਜ ਪੈਣਾ ਹੀ ਵਿੱਚ ਕਿ ਨਹੀਂ?
ਹਾਂਜੀ।
ਸੂਰਜ ਨਹੀਂ ਪੈਂਦਾ ਮੜਾ ਇੱਥੇ ਟੇਢੀ ਕਰ।
ਨਹੀਂ, ਆਪਾਂ ਸਾਈਡ ਤੇ ਕਰ ਲਿਆ ਆਪਾਂ ਇੱਦਾਂ। ਕੋਈ ਨਾ, ਤੁਸੀਂ ਜਾਣ ਦਿਓ ਭਾਜੀ।
ਨਹੀਂ, ਉਹ ਪਿੱਛੇ ਮੋਟਰਸਾਈਕਲ ਆਉਂਦਾ।
ਠੀਕ।
ਸ਼ਾਹ ਗਰਾਣਾ ਤੇ ਗੱਡੀ ਕੋਈ ਥੜਾ ਨਹੀਂ ਪਾਰਕਿੰਗ ਚ।
ਖੇਡ ਕਲੱਬ ਲਈ ਦੁਨੀਆ ਦਾ ਮਹਾਨ ਖਿਡਾਰੀ ਔਰ ਰਹਿੰਦੇ ਵੱਲ ਵੀ ਮੈਦਾਨ ਦੇ ਵਿੱਚ ਮਾਝਾ ਐਕਸਪ੍ਰੈਸ ਆਈ ਹੈ। ਸ਼੍ਰੀ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਧਾਵੀ। ਜ਼ੋਰਦਾਰ ਤਾੜੀਆਂ ਮੱਖਣ ਸੰਧੂ ਲਈ ਮਾਰ ਦਿਓ ਮੇਰੇ ਮਿੱਤਰੋ। ਵਿਕਰਮਜੀਤ ਸਿੰਘ ਦਾ ਬੇਟਾ ਦੁਨੀਆ ਦੇ ਕੋਨੇ ਕੋਨੇ ਵਿੱਚ ਖੇਡਣ ਵਾਲੀ ਸੂਈ ਰੱਖੀ ਲਾਲ ਤੱਕ ਦੇ ਤੇ ਹੋਊਗੀ ਗੱਲ ਤੇਰੇ ਜੱਫਿਆਂ ਦੀ ਹਰੇਕ ਕੱਪ ਦੇ। ਹੈਪੀ ਸਾਡਾ ਭਰਾ ਵੀ ਵਾਲੇ ਨੂੰ ਮਾਨ ਸਨਮਾਨ ਦੇ ਵਿੱਚ ਤੇ ਕਹਿੰਦੇ ਜਿਹੜੇ ਉਹਦੇ ਵਰਕਰ ਉਹਨਾਂ ਨੂੰ ਗੋਲਡ ਰਿੰਗਾਂ ਨਾਲ ਸਨਮਾਨ ਕੀਤਾ ਸਾਡੇ ਭਰਾ ਨੇ। ਇਹ ਰੁਤਬੇ ਵੱਡੇ ਆ।
ਉਧਰ ਬੇਨਤੀ ਕਰਾਂਗੇ ਬਾਈ, ਐਂਟਰੀ ਗੇਟ ਤੇ ਧੱਕਾ ਨਾ ਕਰੋ ਵੀਰ ਜੀ। ਐਂਟਰੀ ਗੇਟ ਵਾਲੇ ਵੀਰਾਂ ਨੇ ਧੱਕਾ ਬਾਈ ਬੁੱਟੀ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਦੋਵੇਂ ਟੀਮਾਂ ਨੂੰ ਬੇਨਤੀ ਕਰਾਂਗੇ ਵੀ ਲਾਈਨ ਅਪ ਹੋ ਜਾਣਗੀਆਂ। ਗੁਰੂ ਘਰ ਦੀ ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ।
ਦੋਵੇਂ ਟੀਮਾਂ ਲਾਈਨ ਅਪ ਹੋ ਜਾਣ ਕਿਰਪਾ ਕਰਕੇ। ਫਿਰ ਬਾਅਦ ਸੋਨਹਾਲ ਢੋਲ ਦੇ ਨਿਸ਼ਾਨ ਲੈਣ ਪੰਤ ਮਹਾਰਾਜ ਕੇ। ਢੋਲ ਆਇਆ, ਢੋਲ ਬੰਦ ਕਰ ਲਾ, ਸਾਨੂੰ ਵਜਾਉਣ ਦੇ। ਬਾਈ ਬਣ ਕੇ ਬੰਦ ਕਰਦਾ, ਪਹਿਲਾਂ ਬਹੁਤ ਵਜਾ ਲਿਆ ਢੋਲ, ਸਾਨੂੰ ਵਜਾਉਣ ਤੋਂ। ਜਿੱਦਾਂ ਦਾ ਮੈਚ ਆ ਨਾ, ਕਿਰਪਾ ਪ੍ਰਬੰਧਕ ਕਮੇਟੀ ਨਾਲ ਮਿਲ ਕੇ ਟੀਮ ਲਾ ਲੈਣ, ਆਪਾਂ ਮੈਚ ਸ਼ੁਰੂ ਕਰੀਏ ਜਲਦੀ ਦੇ ਨਾਲ।
ਹੈਗਾ ਨਹੀਂ ਤੇ ਨੌਸ਼ਹਿਰੇ ਪੰਨੂ ਕੋਈ ਆਵੇ ਤੇ ਉੱਥੋਂ ਲੈ ਲਈਦੇ।
ਦੋ ਟੀਮਾਂ ਦੇ ਦਰਮਿਆਨ ਅੱਜ ਦੇ ਦਿਨ ਦਾ ਬਹੁਤ ਵੱਡਾ ਮੈਚ।
ਦੋਵੇਂ ਟੀਮਾਂ ਦੇ ਖਿਡਾਰੀ ਮੇਰੇ ਵੀਰ ਪ੍ਰੋਪਰ ਲੱਗਦਾ। ਰਾਜੂ ਸਿੰਘ ਦੀ ਉਹ ਧਰਤੀ ਬਹੁਤ ਕਰਮ ਵਾਲੀ ਹੈ, ਬੜੇ ਮਾਣ ਦਿੱਤੇ ਸਾਰੀ ਪੂਰੀ ਪ੍ਰਬੰਧਕ ਕਮੇਟੀ ਹੋ ਸਕਦੇ। ਜੋਬਨ ਗਰਾਊਂਡ ਦੇ ਵਿੱਚ ਆਇਆ ਹੋਇਆ ਹੈ, ਨਾਲ ਜੱਗੂ ਚੋਲੇ ਵਾਲਾ ਗਰਾਊਂਡ ਦੇ ਵਿੱਚ ਆਇਆ ਹੋਇਆ ਹੈ, ਹੈਪੀ ਪੱਧਰੀ ਵਾਲਾ ਮਹਾਨ ਕਬੱਡੀ ਖਿਡਾਰੀ ਉਸਤਾਦ ਦੇ ਨਾਲ ਗਰਾਊਂਡ ਦੇ ਵਿੱਚ ਆਇਆ ਹੋਇਆ ਹੈ। ਉਧਰ ਚਮਕੌਰ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ ਬਹੁਤ ਵੱਡੇ
ਪਾਉਣ ਲਈ ਵਾਧਾ ਹੋਇਆ। ਔਰ ਜਿੰਨਾ ਵਧੀਆ ਪਲੇਅਰ ਓਨਾ ਵਧੀਆ ਇਨਸਾਨ ਹੈ। ਦੁਨੀਆ 'ਚ ਧਾਮਾ ਮੱਖਣ ਮੱਖੀ ਦੀ, ਸੁੱਖ ਮੱਖੀ ਦੀ ਮੇਰੇ ਮਿੱਤਰੋ। ਆਓ ਪਹਿਲੀ ਰੇਡ ਪ੍ਰਭ ਢਿੱਲੋਂ ਨਾਲ ਮੁਕਾਬਲਾ ਹੋ ਗਿਆ। ਮੱਖਣ ਪ੍ਰਭ, ਮੱਖਣ ਪ੍ਰਭ, ਮੱਖਣ ਤੇ ਪ੍ਰਭ, ਆਓ ਟੱਕਰ ਸਿਰੇ ਦੀ ਹੈ। ਅੱਜ ਦਾ ਮੇਲਾ, ਅੱਜ ਦਾ ਮੈਚ ਕਹਿੰਦੇ ਸਿਰਾ ਲੱਗਣਾ ਮੇਰੇ ਮਿੱਤਰੋ। ਇਧਰ
ਦਾ ਮੇਰੇ ਵੀਰੋ ਇਸੇ ਜੁੜਦਾ ਹੋਇਆ ਹੈ। ਆ ਕਹਿੰਦੇ ਮਾਝਾ ਐਕਸਪ੍ਰੈਸ ਮੇਰੇ ਵੀਰੋ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਇਹ ਮੱਖਣ ਸੰਧੂ ਹੈ। ਆਓ ਬਿਕਰਮਜੀਤ ਸਿੰਘ, ਆਓ ਸੰਧੂ ਦਾ ਬੇਟਾ ਮੇਰੇ ਵੀਰੋ ਮੱਖਣ ਸੰਧੂ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਖੰਡ ਚਾਰ ਖਿਡਾਰੀ ਤਿਆਰ ਵਰ ਤਿਆਰ ਨੇ। ਇਹ ਮੈਂ ਬਿਕਰਮਜੀਤ ਸਿੰਘ, ਆਓ ਦੇਖਾਂਗੇ ਸਾਹਮਣੇ ਮੱਖਣ ਸੰਧੂ, ਮੱਖਣ ਸੰਧੂ ਤੇ ਆ ਕਹਿੰਦੇ ਰੱਜੀ ਹੈ ਮੇਰੇ ਵੀਰੋ। ਬੱਲੇ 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 ਬੱਲੇ,
ਇਹ ਕਹਿੰਦੇ ਅਚੀ ਆ ਉਪਲਾਂ ਵਾਲਾ ਮੇਰੇ ਮਿੱਤਰੋ। ਇਹਦਾ ਮਾਸਟਰ ਪਿੰਡ ਹੈ, ਇਹ ਬਾਰਡਰ ਤੋਂ ਚੱਲ ਕੇ ਆਇਆ। ਇਹ ਬਲਦੇਵ ਪਹਿਲਵਾਨ ਦਾ ਪੁੱਤਰ ਮੇਰੇ ਮਿੱਤਰੋ। ਮੇਰੇ ਮਿੱਤਰੋ ਮੁਕਾਬਲਾ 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 ਕਰ ਦਿੱਤਾ ਜਾਣਾ। ਇੱਕ ਬੇਨਤੀ ਹੈ ਮੇਰੀ ਭਰਾ ਵਰਗੇ, ਭਾਈ ਪੈਸੇ ਤਿੰਨਾਂ ਰੇਡਾਂ ਦੇ ਲੱਗਣੇ ਆ, ਹਜ਼ਾਰ ਤੋਂ ਘੱਟ ਲੱਗਣਾ ਨਹੀਂ ਹੈ। ਆਹ ਕਹਿੰਦੇ ਪਹਿਲੀ ਰੇਡ ਪੈ ਰਹੀ ਹੈ ਦੋ ਹਜ਼ਾਰ ਦੀ। ਜੇ ਤਿੰਨਾਂ ਕਬੱਡੀਆਂ 'ਚ ਗੋਪੀ ਨਹੀਂ ਜੱਫਾ ਲਾਉਂਦਾ ਉਹ ਦੋ ਹਜ਼ਾਰ ਰੁਪਇਆ ਆਪਾਂ ਮੱਖਣ ਨੂੰ ਦੇਣਾ ਬਾਈ। ਇਹ ਕਬੱਡੀ ਦੇ ਰੂਲ ਹੈ, ਇਹ ਕਬੱਡੀ ਦੇ ਨਿਯਮ ਹੈ। ਬਾਅਦ ਵਿੱਚ ਪਲੇਅਰ ਗਿਲਾ ਕਰਦੇ ਆ। ਆਹ ਜੱਗੂ ਚੋਲਾ ਸਾਹਿਬ ਦੀ ਧਰਤੀ ਦਾ ਮੇਰੇ ਮਿੱਤਰੋ ਹਰਸ਼ ਸੁਖਮਨ, ਵੱਡੇ ਨਾਮ ਨੇ ਕਬੱਡੀ ਦੇ। ਇੱਕ ਤਗੜਾ ਮੈਚ ਹੈ। ਜਿਹੜੇ ਵੀਰਾਂ ਨੇ ਪੈਸੇ ਪਿਆ ਭੱਜ ਲੈ ਕੀ ਪਿਆ ਭੱਜ ਲੈ ਕੀ ਪਿਆ। ਉਧਰ ਕੀਪਾ ਡੱਗ ਫੁੱਦੂ ਯੂਕੇ ਤੋਂ, ਉਹਦਾ ਭਣੇਵਾਂ ਭਰਾ ਸਾਡਾ ਕਹਿੰਦੇ ਗੱਲ ਗੁਰਸਿਮਰਨ ਯੂਕੇ ਤੋਂ ਭਾਲੇ ਵੱਲੋਂ ਠੱਠੇ ਦੀ ਆ। ਜੱਗੇ ਨੂੰ ਪਿਆਰ ਨਾਲ ਜੱਗਾ ਮਾਮਾ ਜੀ ਕਹਿੰਦੇ, ਫਿਰ ਗੱਲਾਂ ਵੱਡੀਆਂ ਹੋ ਜਾਂਦੀਆਂ। ਆਓ ਸਾਹਮਣੇ ਮੱਖਣ ਆਇਆ ਹੋਇਆ। ਅੱਜ ਦੇ ਮੇਲੇ ਤੇ ਮੱਖਣ ਨੇ ਕਹਿੰਦੇ ਸਵਾਦ ਲਿਆ ਤਾਂ ਮੱਖਣ ਤੇ ਭੰਗਾਲੇ ਵਾਲਾ, ਮੱਖਣ ਤੇ ਭੰਗਾਲੇ ਵਾਲਾ, ਮੱਖਣ ਤੇ ਭੰਗਾਲੇ ਵਾਲਾ।
ਆਓ ਮੱਖਣ ਤੇ ਭੰਗਾਲੇ ਵਾਲਾ
ਅਮਰ ਸ਼ਹੀਦ ਭਾਈ ਲਖਮੀਰ ਸਿੰਘ ਦੀ ਕਬੱਡੀ ਕਲੱਬ ਘਰਿਆਲਾ, ਉਹਦੇ ਨੰਬਰ ਨੇ ਛੱਤੀ ਤੇ ਬਹਾਦਰ ਫਰੰਦੀਪੁਰੀਏ ਗੋਪੀ ਦੀ ਟੀਮ ਦਾ ਉੱਪਰ ਆ ਮੇਰੇ ਮਿੱਤਰੋ, ਤਾੜੀਆਂ ਮਾਰ ਦਿਓ। ਮੈਚ ਬਹੁਤ ਤਗੜਾ ਖੇਡਿਆ ਇਹ ਟੀਮਾਂ ਟੌਪ ਦੀਆਂ। ਆਹ ਸੀਜ਼ਨ ਦੇ ਬੜੇ ਵਧੀਆ ਮੈਚ, ਉਹਦੀ ਇੱਕ ਵੱਖਰੀ ਗੱਲ ਹੁੰਦੀ ਹੈ। ਸਾਢੇ ਛੱਤੀ ਤੇ ਛੱਤੀ ਦੇ ਨਾਲ ਅੱਜ ਦਾ ਇਹ ਮੈਚ ਫਰੰਦੀਪੁਰ ਦੀ ਟੀਮ ਜੇਤੂ ਰਹੀ ਹੈ।
ਮੈਚ ਸਿਰੇ
ਮੈਂ ਸਾਰੇ ਵੀਰ ਘਰ ਦੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ।
ਉਧਰ ਬਹੁਤ ਬਹੁਤ ਧੰਨਵਾਦ ਔਰ ਬੇਨਤੀ ਸਤਿਕਾਰ ਹੈ ਗੁਰੂ
ਤੇ ਨਾਲ ਸਾਡੇ ਵੀਰ ਇਹ ਕਿਸ ਦੀ ਸ਼ਾਨ ਦੇ ਖਿਲਾਫ ਕੁਝ ਗਲਤ ਬੋਲਿਆ ਗਿਆ।
ਸਿੰਘ ਜੀ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਮੇਰੇ ਵੀਰੋ। ਪੰਦਰਾਂ ਜੁਲਾਈ ਨੂੰ ਡੌਂਕੀ ਪਿੰਡ ਦੇ ਵੱਡੇ ਮੇਲੇ ਤੇ ਤੀਹ ਜੂਨ ਤੇ ਨਾਲ ਸਾਡਾ ਜੱਗਾ ਜਾਵਲ ਮੇਰੇ ਵੀਰੋ ਤੀਹ ਜੂਨ ਨੂੰ ਸੱਦੇ ਦਿੰਦੇ ਆ ਲੱਗਣੇ ਆ। ਗੁੰਨੀ ਪਹਿਲਵਾਨ ਹੁਣੇ ਬਘੇਲ ਯੂ ਐਸ ਏ ਤੇ ਨਾਲ ਸਾਡਾ ਮੇਰੇ ਵੀਰ ਗੁਰਜੰਟ ਯੂ ਐਸ ਏ ਜਾਓ ਸਾਹਿਬ ਤੇ ਨਾਲ ਸਾਡੇ ਬਹੁਤ ਸਤਿਕਾਰਯੋਗ ਦੇ ਵਿੱਚ ਰਹਿੰਦੇ, ਬੜੇ ਮਾਣ ਵੀ ਦਿੱਤੇ ਇਹਨਾਂ ਬੋਲਾਂ ਦੇ ਲਈ। ਮੈਂ ਧੰਨਵਾਦ ਕਰੂੰਗਾ ਰੋਬਨਪ੍ਰੀਤ ਕੈਨੇਡਾ ਤੇ ਨਾਲ ਨੇ ਸਾਰੇ ਵੀਰਾਂ ਨੇ ਬਹੁਤ ਬਹੁਤ ਸਤਿਕਾਰ ਦਿੱਤਾ ਮੇਰੇ ਵੀਰੋ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਰਬਜੀਤ ਸਿੰਘ ਜੀ ਪ੍ਰਧਾਨ ਸਾਹਿਬ ਉਹਨਾਂ ਨੇ ਇੱਕ ਬੜੀ ਪਿਆਰੀ ਸ਼ਖਸੀਅਤ ਰਮਾਣੇ ਪੰਡੋਰੀ ਦੇ ਵਿੱਚ ਸਰਬਜੀਤ ਸਿੰਘ ਉਹਨਾਂ ਨੇ ਬੜੇ ਪਿਆਰ ਦਿੱਤੇ ਵੀ ਇੱਕ ਬਾਸਰ ਕੇ ਵਾਲੇ ਆ, ਆਪਾਂ ਕਮੈਂਟਰੀ ਕਿਤੇ ਘੁਮਾਓ।
Johal Raju Singh ਦੇ ਘਰਾਂ ਵਿੱਚ ਕਰਵਾਵਾਂਗੇ। ਬਹੁਤ ਵੱਡੀ ਮਾਣ ਹੈ, ਬੜੀ ਪਾਵਨ ਪਵਿੱਤਰ ਧਰਤੀ ਹੈ। ਬਾਸਰ ਕੇ ਵਾਲੇ ਧਰਮਵੀਰ ਨੇ ਬੜਾ ਵਧੀਆ ਲਿਖਿਆ ਕਿ ਉਹਨਾਂ ਨੇ ਉਹ ਬਹੁਤ ਵੱਡੇ ਮਾਣ ਹੈ ਕਿ ਬੇਗੀ ਬਾਦਸ਼ਾਹ ਕੀ ਕਰਨੇ ਵਾ ਚਾਹੀਦੇ ਜੱਕੇ ਨੇ, ਯਾਰ ਤਾਂ ਤਿੰਨ ਚਾਰ ਬਥੇਰੇ ਪਰ ਚੰਗੇ ਨੇ। ਬਾਸਰ ਕੇ ਵਾਲੇ ਧਰਮਵੀਰ ਨੇ ਲਿਖਿਆ, ਬਹੁਤ ਵੱਡੇ ਧੰਨਵਾਦ ਹੈ। ਸਤਿਕਾਰ ਬੋਲਦੇ ਚੱਲਦੇ ਜੀ ਕਿਸੇ ਦੇ ਸ਼ਾਇਦ ਵੀਰ ਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫੋਟੋ ਖਿੱਚਦੇ।
ਓਏ ਆਈ ਨਾਲ ਆਈ ਸਾਹਿਬ ਨਾ
ਸਿੱਧੇ ਖਲੋ ਇੱਕ ਮਿੰਟ, ਸੋਹਣੀ ਖਿੱਚਣੀ।
ਆ ਵੀ ਫੜ।
ਸਾਡਾ ਘਰ ਲੰਘ ਕੇ ਜਾਈ। ਨੌ ਮਾਰ ਤੋਂ ਨਿਕਲਣਾ ਖਲੋਤਾ ਨਾ ਜਾਣਾ ਕਿੱਦਾਂ।
ਵੀਰੇ, ਕੀ ਕਰਨ ਦਿਆ ਵਾ?
ਤੇਰਾ ਗੋਡ ਉਹਦਾ ਗੋਡਾ ਪਿੱਛੇ ਨਿਕਲਾਇਆ ਉਹਨੂੰ, ਉਹਦਾ ਮੈਂ ਗਾਲ ਕੱਢੀ ਉਹਨੂੰ, ਮੈਂ ਕਿਹਾ ਭਾਜੂ ਭੱਜ ਫਿਰ ਕੀ ਆ। ਮੈਂ ਸਗੋਂ ਇਹਨਾਂ ਹਾਂ ਕੀਤੀ ਕਰਕੇ ਵੀ ਹੱਥ ਬੰਨਣ ਲੱਗ ਪਿਆ।
ਲੈ ਭਰਾ ਜੀ।
ਮੈਂ ਚਲੋ ਮਾਲਕ ਅੱਗੇ ਅਰਦਾਸ ਕਰਦਾ ਕਿਸੇ ਵੀ ਪਲੇਅਰ ਦੇ ਨਾ ਹੀ ਕੋਈ ਕੋਈ ਪ੍ਰੋਬਲਮ ਆਵੇ ਹਨਾ। ਮੈਂ ਆ ਗਿੱਟੇ ਸਿਰਫ ਬੰਨ੍ਹਦਾ, ਉਹ ਵੀ ਤਾਂ ਮੇਰੇ ਲੈਗਾਮੈਂਟ ਟੁੱਟੇ ਦੋਨਾਂ ਦੇ, ਇੱਧਰ ਵੀ ਟੁੱਟੇ, ਚਲ ਇੱਧਰ ਵੀ ਟੁੱਟੇ ਹਨਾ, ਮੈਂ ਤਾਂ ਬੰਨ੍ਹਦਾ ਮਾੜੇ ਜਿਹੇ। ਉਹ ਤੋਂ ਬਾਅਦ ਮੈਂ ਉਹ ਤੋਂ ਲੱਦ ਮੈਂ ਇੰਚ ਟੇਪ ਵੀ ਨਹੀਂ ਕਿਸੇ ਸਰੀਰ ਨੂੰ ਲਾਉਂਦਾ। ਸੁਰਖਪੁਰ ਦੇ ਦੁੱਲੇ ਨੇ ਇੱਕੀ ਸਾਲ ਕਬੱਡੀ ਖੇਡੀ ਆ, ਉਹਦੇ ਕਦੇ ਸੈਦੋ ਵਾਲੇ ਬਲਜੀਤ ਦੇ ਵਿਖਾਈ ਕਦੇ ਭੈਣ ਚੋਦ।
ਮਾੜੀ।
ਓਏ ਓ ਗੋਪੀ
ਓਕੇ ਵੀਰ ਜੀ।
ਆ ਜਾ ਫਿਰ। ਚਾਹੀਦਾ ਰਾਮ ਨੂੰ ਚਾਹੀਦਾ ਸੀ ਸਕਿੰਟ ਦੋ ਤਿੰਨ ਵਧਾ ਦੇਣੇ।
ਭਲਵਾਨ ਨੂੰ ਫੋਨ ਫੜਾਇਆ ਈ।